ਲਓ ਜੀ ਮਿੱਤਰੋ, ਅੱਜ ਦੀ ਵੀਡੀਓ ਵਾਲੀ ਜਿਹੜੀ ਸਮੱਸਿਆ ਬਾਈ, ਇਹ ਹਰੇਕ ਮਿਸਤਰੀ ਭਰਾ ਨੂੰ ਆਉਂਦੀ ਹੋਣੀ ਹੈ। ਖਾਸ ਕਰਕੇ ਜਿਹੜੇ ਮੇਰੇ ਵੀਰ ਬਿਜਲੀ ਦਾ ਕੰਮ ਕਰਦੇ ਆ, ਉਹਨਾਂ ਨਾਲ ਤਾਂ ਅਕਸਰ ਹੀ ਇਹ ਜਿਹੜੀ ਚੀਜ਼ ਆ ਹੁੰਦੀ ਰਹਿੰਦੀ ਹੋਣੀ ਹੈਗੀ। ਵੀਡੀਓ ਧਿਆਨ ਨਾਲ ਦੇਖਿਓ। ਇੱਥੇ ਕੀ ਦਿੱਕਤ ਆ ਬਾਈ ਆਪਾਂ ਨੂੰ, ਜਿੱਥੇ ਕਿਤੇ ਆਪਣੇ ਟਾਇਲ ਵਗੈਰਾ ਲੱਗੀ ਹੁੰਦੀ, ਜਿਵੇਂ ਵਾਸ਼ਰੂਮ ਹੋ ਗਿਆ ਜਾਂ ਆਪਣੀ ਕਿਚਨ ਹੋ ਗਈ, ਉੱਥੇ ਤੁਹਾਨੂੰ ਪਤਾ ਵੀ ਆਪਾਂ ਨੂੰ ਜਿਹੜੇ ਪੇਚ ਆ ਉਹ ਲੰਬੇ ਲਾਉਣੇ ਪੈਂਦੇ ਆ। ਤੇ ਜਿਹੜੇ ਸ਼ੀਟਾਂ ਦੇ ਨਾਲ ਪੇਚ ਆਉਂਦੇ ਆ ਬਾਈ, ਉਹ ਬਸ ਉਹਨਾਂ ਦਾ ਇੱਕ ਸਾਈਜ਼ ਹੀ ਹੁੰਦਾ, ਲਗਭਗ ਇੰਚੀ, ਸਵਾ ਇੰਚੀ, ਕਿਸੇ ਦੇ ਡੇਢ, ਉਸ ਤੋਂ ਵੱਧ ਸਾਈਜ਼ ਨਹੀਂ ਹੁੰਦਾ। ਉੱਥੇ ਆਪਾਂ ਨੂੰ ਲੰਬੇ ਪੇਚ ਜਿਹੜੇ ਲਾਉਣੇ ਪੈਂਦੇ, ਉੱਥੇ ਫਿਰ ਆਪਾਂ ਨੂੰ ਕਾਲੇ ਪੇਚਾਂ ਦੀ ਜਿਹੜੀ ਮਦਦ ਆ ਉਹ ਲੈਣੀ ਪੈਂਦੀ ਹੈਗੀ। ਵੈਸੇ ਤਾਂ ਬਈ ਬਾਜ਼ਾਰ ਦੇ ਵਿੱਚ ਜਿਹੜੇ ਇਹ ਪੇਚ ਆ ਕੇ ਸੀਟਾਂ ਵਾਲੇ ਲੰਬੇ ਐਕਸਟਰਾ ਹੀ ਮਿਲ ਜਾਂਦੇ ਆ, ਪਰ ਉਹਨਾਂ ਦੀ ਵੀ ਚੂੜੀ ਸਹੀ ਨਹੀਂ ਹੁੰਦੀ, ਲਗਭਗ ਖਰਾਬ ਵਾਲਾ ਕੰਮ ਹੀ ਹੁੰਦਾ, ਧੱਕੇ ਨਾਲ ਹੀ ਲਾਉਣੇ ਪੈਂਦੇ ਆ। ਉਹਦੇ ਵਾਸਤੇ ਫਿਰ ਸਭ ਤੋਂ ਜ਼ਿਆਦਾ ਪਰਫੈਕਟ ਕਾਲੇ ਪੇਚ ਹੀ ਮੰਨੇ ਜਾਂਦੇ ਆ, ਕਹਿੰਦੇ ਵੀ ਜਿੱਥੇ ਮਰਜ਼ੀ ਲਾ ਦਿਓ। ਇਹਨਾਂ ਦੇ ਆਪਾਂ ਨੂੰ ਕੀ ਦਿੱਕਤ ਆਉਂਦੀ ਆ ਮੇਨ, ਜਿਹੜੀ ਟੋਪੀ ਬਾਈ ਇਹਨਾਂ ਦੀ ਉੱਚੀ ਰਹਿ ਜਾਂਦੀ ਆ। ਜਦੋਂ ਆਪਾਂ ਕਵਰ ਚੜਾਉਣੇ ਆ, ਕਵਰ ਦੇ ਜਿਹੜੇ ਲੌਕ ਆ ਸ਼ੀਟਾਂ ਦੇ ਉਹ ਸਹੀ ਨਹੀਂ ਲੱਗਦੇ। ਕਈਆਂ ਦੇ ਕੰਪਨੀਆਂ ਦੇ ਬਾਈ ਸਹੀ ਆ ਜਾਂਦੇ, ਪਰ ਕਈਆਂ ਦੇ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈਗੀ। ਜਦੋਂ ਆਪਾਂ ਕੋਈ ਪਲੱਗ ਦੇ ਵਿੱਚ ਕੋਈ ਚਾਰਜਰ ਵਗੈਰਾ ਜਾਂ ਕੋਈ ਚੀਜ਼ ਲਾਉਣੇ ਆ, ਆਪਾਂ ਸੁੱਚ ਔਨ ਕਰਦੇ ਆ ਤਾਂ ਕਵਰ ਸਹੀ ਨਹੀਂ ਲੱਗੇ ਹੁੰਦੇ ਤੇ ਕਵਰ ਬਈ ਲਹਿ ਕੇ ਡਿੱਗ ਪੈਂਦੇ, ਕਿਉਂਕਿ ਲੌਕ ਪ੍ਰੋਪਰ ਨਹੀਂ ਪੈਂਦੇ। ਜਿਹੜੀ ਟੋਪੀ ਆ ਪੇਚਾਂ ਦੀ ਉਹ ਉੱਪਰ ਉੱਚੀ ਹੁੰਦੀ ਆ, ਉਹ ਲੱਗ ਜਾਂਦੀ ਆ ਜਾ ਕੇ ਲੌਕ ਦੇ ਨਾਲ। ਉਹਦੇ ਵਾਸਤੇ ਬਈ ਆਪਾਂ ਕੀ ਕਰਨਾ, ਆਪਾਂ ਆਪਣੇ ਕੋਲੇ ਗ੍ਰਾਈਂਡਰ ਤੁਹਾਨੂੰ ਪਤਾ ਵੀ ਹਰੇਕ ਮਿਸਤਰੀ ਕੋਲੇ ਹੁੰਦਾ। ਆਪਾਂ ਨੂੰ ਜਿਹੜੇ ਸਾਈਜ਼ ਦੇ ਪੇਚ ਆਪਾਂ ਨੂੰ ਜਿੰਨੇ ਕੁ ਲੰਬੇ ਚਾਹੀਦੇ ਆ, ਉਨੇ ਕੁ ਬਈ ਆਪਾਂ ਗ੍ਰਾਈਂਡਰ ਤੇ ਪਥਰੀ ਚੜਾ ਲੈਣੀ ਆ। ਆਹ ਦੇਖੋ, ਤੁਹਾਨੂੰ ਆਪਾਂ ਅੱਗੇ ਦਿਖਾਉਣੇ ਆ। ਇਸ ਤਰ੍ਹਾਂ ਇਹਨੂੰ ਪਥਰੀ ਦੇ ਉੱਪਰ ਘਸਾ ਲੈਣਾ ਪੇਚ ਦੀ ਟੋਪੀ ਨੂੰ। ਜਿੰਨੀ ਕੁ ਆਪਾਂ ਨੂੰ ਜਿਹੜੇ ਸਾਈਜ਼ਾਂ ਦੀ ਲੋੜ ਆ, ਉਨੇ ਕੁ ਆਪਾਂ ਪੇਚ ਆ ਜਿਹੜੇ ਗ੍ਰਾਈਂਡ ਕਰਕੇ ਗ੍ਰਾਈਂਡਰ ਨਾਲ ਸਹੀ ਤੇ ਆਪਾਂ ਲਾ ਲੈਣੇ ਆ। ਪਲਾਸ ਨਾਲ ਬਾਈ ਇਹਨੂੰ ਫੜਨਾ, ਸੇਫਟੀ ਨਾਲ ਕੰਮ ਕਰਨਾ ਪੂਰਾ। ਉਸ ਤੋਂ ਬਾਅਦ ਤੁਹਾਨੂੰ ਆਪਾਂ ਅੱਗੇ ਲਾ ਕੇ ਦਿਖਾਉਣੇ ਆ ਇਹੀ ਪੇਚ। ਹੁਣ ਟੋਪੀ ਘਸਾ ਕੇ ਸੀਟ ਦੇ ਵਿੱਚ ਜਦੋਂ ਆਪਾਂ ਇਹਦੀ ਟੋਪੀ ਘਸਾ ਕੇ ਲਾਵਾਂਗੇ, ਆਹ ਦੇਖੋ ਬਈ ਪ੍ਰੋਪਰ ਜਿਹੜਾ ਕਵਰ ਹੈ ਸਹੀ ਚੜ੍ਹ ਜੂਗਾ, ਪੇਚ ਆ ਜਿਹੜਾ ਇਹ ਥੱਲੇ ਬਹਿ ਜੂਗਾ। ਇੱਕ ਚੀਜ਼ ਦਾ ਮੇਰਾ ਵੀਰ ਧਿਆਨ ਜ਼ਰੂਰ ਰੱਖੋ ਬਈ, ਇਹ ਪੇਚ ਤਿੱਖੇ ਬਹੁਤ ਆ, ਅਨਸਰ ਦੇ ਅਸਰਾਵਾਂ ਲਾਉਣੇ ਪੈਂਦੇ ਆ, ਮਜਬੂਰੀ ਬਸ ਕੋਈ ਹੱਲ ਨਹੀਂ ਹੁੰਦਾ। ਕਈ ਵਾਰੀ ਇਹ ਤਾਰਾਂ ਦੇ ਵਿੱਚ ਦੀ ਵੀ ਲੰਘ ਜਾਂਦੇ ਆ, ਵੀ ਪੂਰੀ ਸੇਫਟੀ ਨਾਲ ਧਿਆਨ ਨਾਲ ਲਾਉਣੇ ਆ। ਜਿੱਥੇ ਜਿਹੜੇ ਸਾਈਜ਼ ਦੀ ਲੋੜ ਆ ਬਾਈ, ਉਸ ਸਾਈਜ਼ ਦੇ ਪੇਚ ਲਾਓ। ਕਈ ਵਾਰੀ ਜਿੱਥੇ ਆਪਾਂ ਨੂੰ 1 ਇੰਚ ਜਾਂ 1.5 ਇੰਚ ਕਾਲੇ ਪੇਚ ਦੀ ਲੋੜ ਹੁੰਦੀ ਆ, ਆਪਾਂ ਚੱਕ ਕੇ 2 ਇੰਚ ਜਾਂ 2.5 ਇੰਚ ਲੰਬਾ ਪੇਚ ਲਾ ਦਿੰਦੇ ਆ, ਉਹ ਬਈ ਫਿਰ ਤਾਰਾਂ ਦੇ ਵਿੱਚ ਦੀ ਲੰਘ ਜਾਂਦਾ। ਬਾਕੀ ਬਾਈ ਤੁਹਾਨੂੰ ਆਪਣਾ ਕੰਮ ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਜਾਣਕਾਰੀ ਵਾਲੀਆਂ ਹੋਰ ਵੀਡੀਓਆਂ ਦੇਖਣ ਵਾਸਤੇ ਬਾਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਦੇ ਆ ਬਾਈ ਤੁਹਾਨੂੰ ਆਪਾਂ ਨਵੇਂ ਕੰਮ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।